ਸਾਨੂੰ ਹੋ ਗਏ ਜੀ ਛੇ ਕੁ ਮਹੀਨੇ।
ਕਿਸ ਤਰ੍ਹਾਂ ਦਾ ਫੀਲ ਕਰਦੇ ਹੋ?
ਬਹੁਤ ਵਧੀਆ, ਮਹਾਰਾਜ ਨੇ ਬਹੁਤ ਤਾਰਿਆ ਜੀ। ਇਹ ਤੋਂ ਜੇ ਇਹਨਾਂ ਦੇ ਲੜ ਲੱਗੇ ਆ, ਸਾਡੇ ਬੱਚੇ ਵੀ ਬਹੁਤ ਆਗਿਆਕਾਰੀ ਆ। ਮੇਰੀ ਨੂੰਹ ਆਉਂਦੀ ਸੀ, ਉਹ ਲਿਆਉਣ ਲੱਗੇ ਸਾਨੂੰ। ਉਹਨੂੰ ਕਿਸੇ ਨੇ ਕਿਹਾ, ਕਹਿੰਦੀ ਮੰਮੀ ਚੱਲਿਆ ਕਰੀਏ। ਸਾਡੇ ਬੱਚੇ ਬਹੁਤ ਵਧੀਆ ਹੋ ਗਏ ਆ, ਗੁਰੂ ਦੇ ਲੜ ਲੱਗ ਗਏ ਆ। ਧੰਨ ਧੰਨ ਬਾਬਾ ਦੀਪ ਸਿੰਘ ਸਭ ਨੂੰ ਇਦਾਂ ਦਾ ਦੇਵੇ, ਸਭ ਦੀਆਂ ਸਮਰੱਥਾਂ ਪੂਰੀਆਂ ਕਰੇ। ਜਿੱਦਾਂ ਦੇ ਸਾਨੂੰ ਲਾਇਆ ਆਪਣੇ ਚਰਨੀ, ਸਭ ਨੂੰ ਲਾਵੇ, ਸਭ ਨੂੰ ਦੇਵੇ।
ਜੀ ਬਿਆਨ ਨਹੀਂ ਕਰ ਸਕਦੇ ਅਸੀਂ, ਉਹ ਮਾਲਕ ਦੀ ਇੰਨੀ ਬਖਸ਼ਿਸ਼ਾਂ ਨੇ, ਬਿਆਨ ਨਹੀਂ ਕਰ ਦਿੱਤੀਆਂ ਜਾਂਦੀਆਂ।
ਹੂੰ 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 ਬਾਬਾ ਜੀ ਸਾਰਿਆਂ ਤੇ ਕਿਰਪਾ ਕਰਦੇ ਆ, ਤੁਹਾਡੇ ਤੇ ਵੀ ਕਿਰਪਾ ਹੋਈ ਹੈ।
ਓਏ ਬਿਲਕੁਲ ਭਾਜੀ, ਸਭ ਤੇ ਕਿਰਪਾ ਮਾਲਕ।
ਹੂੰ ਹੂੰ
ਹਾਂ, ਝੋਲੀਆਂ ਭਰ ਭਰ ਕੇ ਲੋਕੀ ਜਾਂਦੇ ਨੇ ਭਾਜੀ।
ਹੂੰ ਹੂੰ ਅੰਦਰ ਸ਼ਹੀਦਾਂ ਸਿੰਘਾਂ ਦਾ ਪਹਿਰਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਹਿੰਦਾ ਵਾਂ ਜਿਸ ਤਰ੍ਹਾਂ ਸੰਗਤ ਜੁੜੀ ਹੈ, ਸਾਨੂੰ ਕਹਿਣ ਦੀ ਲੋੜ ਹੀ ਨਹੀਂ। ਦੂਰੋਂ ਦੂਰੋਂ ਸੰਗਤ ਆ ਰਹੀ ਹੈ, ਕਿਹੜੀ ਜਗ੍ਹਾ ਤੋਂ ਨਹੀਂ ਆ ਰਹੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਤੁਹਾਨੂੰ ਮੈਂ ਨਾਲ ਹੀ ਰਹਿੰਦਾ, ਮੈਂ ਤੇ ਆਉਣਾ ਆਉਣਾ ਰਹਿਣਾ, ਮੇਰੀ ਦਰਸ਼ਨ ਕਰਦਾ ਹੀ ਰਹਿੰਦਾ ਵਾਂ।
ਜਿਹੜਾ ਸਤਯੁਗ ਦੇ ਸਮੇਂ ਨਾ ਦੇਵੀ ਦੇਵਤਿਆਂ ਦਾ ਪਹਿਰਾ ਸੀ, ਅੱਜ ਕੱਲ੍ਹ ਕਲਯੁਗ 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 ਦੇ ਸਮੇਂ ਸ਼ਹੀਦ ਸਿੰਘਾਂ ਦਾ ਪਹਿਰਾ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੀ ਗੋਦ ਵਿੱਚ ਆਣ ਕੇ ਇੰਨਾ ਮਾਣ ਮਹਿਸੂਸ ਕਰ ਰਹੇ ਹਾਂ ਵੀ ਜਿੰਨੇ ਰੁਕੇ ਕਾਰਜ ਇਹ ਮੇਰੇ ਨਹੀਂ, ਸਾਰੀਆਂ ਸੰਗਤਾਂ ਦੇ ਸਾਰਿਆਂ ਦੇ ਹੀ ਪੂਰੇ ਹੋ ਰਹੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਸਭ ਦੀਆਂ ਝੋਲੀਆਂ ਭਰ ਕੇ ਭੇਜ ਰਹੇ ਨੇ।
ਜਦੋਂ ਤੁਸੀਂ ਅੰਦਰ ਆਉਂਦੇ ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ?
ਐਂ ਲੱਗਦਾ ਜਿਵੇਂ ਸਵਰਗ 'ਚ ਆ ਗਏ ਹਾਂ, ਮਤਲਬ ਬਹੁਤ ਆਨੰਦ।
ਹੂੰ ਹੂੰ ਹੂੰ
ਸੰਗਤਾਂ ਮੇਰੇ ਸਮੇਤ ਬੁੱਧਵਾਰ ਨੂੰ ਉਡੀਕਦੀਆਂ ਹੁੰਦੀਆਂ ਵਿੱਚ ਚੁਪਹਿਰੇ ਤੇ ਹਾਜ਼ਰੀਆਂ ਭਰਨੀਆਂ। ਮੈਨੂੰ ਪੌਣਾ ਘੰਟਾ ਹੋ ਗਿਆ ਲਾਈਨ 'ਚ ਲੱਗੇ ਨੂੰ, ਹਾਲੇ ਤੱਕ ਇੱਥੇ ਅੱਧੇ ਰਸਤੇ ਪਹੁੰਚਿਆ ਵਾਂ। ਤੇ ਹਿਸਾਬ ਲਾ ਲਓ ਸੰਗਤਾਂ ਦਾ ਕਿੰਨਾ ਵੱਡਾ ਇਕੱਠ ਹੈ।
ਗੁਰਦੁਆਰਾ ਸਾਹਿਬ ਆ ਕੇ
ਬਹੁਤ ਸ਼ਾਂਤੀ ਮਿਲਦੀ ਹੈ ਮਨ ਨੂੰ ਆ ਕੇ, ਹਰ ਇੱਛਾ ਪੂਰੀ ਹੁੰਦੀ ਹੈ ਸਾਡੀ।
ਅੰਦਰ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਕੁਝ ਹੈਗਾ ਜੀ, ਜੇ ਮੰਨੋ ਸਭ ਕੁਝ ਹੈ, ਸਭ ਕੁਝ ਹੀ ਮਿਲਦਾ ਇੱਥੋਂ, ਦਿਖਦੇ ਵੀ ਹੈ, ਦਰਸ਼ਨ ਵੀ ਹੁੰਦੇ ਆ, ਸਭ ਕੁਝ ਹੈ ਬਸ।
ਬਹੁਤ ਵਧੀਆ ਕਰਦੇ ਬਾਬਾ ਜੀ ਵਧੀਆ ਕੋਈ ਹੈ ਹੀ ਨਹੀਂਗਾ ਇੱਥੇ। ਸ਼ਹੀਦ ਸਿੰਘਾਂ ਦਾ ਪਹਿਰਾ, ਬਾਬਾ ਜੀ ਕਿਸੇ ਵੀ ਰੂਪ 'ਚ ਦਿਖ ਜਾਂਦੇ ਨੇ, ਕਿਸੇ ਵੀ ਰੂਪ 'ਚ ਆ ਜਾਂਦੇ ਨੇ ਔਰ ਆਪ ਹੀ ਸਹਾਈ ਹੁੰਦੇ ਨੇ ਹਰ ਇੱਕ ਜਗ੍ਹਾ ਤੇ।
ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਤੁਹਾਡੀਆਂ।
ਸਾਰਿਆਂ ਦੀਆਂ, ਹਾਂਜੀ, ਅਸੀਂ ਤਾਂ ਜੀ ਉਹਨਾਂ ਦੇ ਆਸਰੇ ਨੇ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਵਾਹਿਗੁਰੂ ਦੀ ਕਿਰਪਾ ਨਾਲ ਉਹ ਇੱਥੇ ਤਾਂ ਹੋ ਗਏ ਨੇ ਤਿੰਨ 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 ਕੁ ਸਾਲ ਹੋ ਹੀ ਗਏ ਨੇ। ਵੈਸੇ ਉਹਦੇ ਅੰਮ੍ਰਿਤਸਰ ਚਾਹੀਦਾ ਬਾਬਾ ਜੀ ਦੇ ਸ਼ਹੀਦ ਸਿੰਘਾਂ ਦੇ, ਜਿੱਥੇ ਆਪ ਹੀ ਵਿਰਾਜਮਾਨ ਨੇ ਬਾਬਾ ਦੀਪ ਸਿੰਘ, ਉਹਨਾਂ ਵਰਗਾ ਕੋਈ ਨਹੀਂ ਹੈਗਾ, ਨਾ ਹੀ ਹੋ ਸਕਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਕਰਦੇ ਗੁਰਦੁਆਰਾ ਸਾਹਿਬ ਆ ਕੇ
ਗੁਰਦੁਆਰਾ ਸਾਹਿਬ ਆ ਕੇ ਸਾਨੂੰ ਬਹੁਤ ਸ਼ਾਂਤੀ ਮਿਲਦੀ ਹੈ। ਵਾਹਿਗੁਰੂ ਦੀ ਚੜ੍ਹਦੀ ਕਲਾ ਹੈ ਪਰਿਵਾਰ ਤੇ ਵੀ, ਸਾਰੇ ਸੰਸਾਰ ਤੇ ਚੜ੍ਹਦੀ ਕਲਾ ਰਵੇ, ਅਸੀਂ ਇਹੀ ਸ਼ੁਕਰਾਨਾ ਕਰਦੇ ਹਾਂ ਵਾਹਿਗੁਰੂ ਜੀ ਦਾ।
ਜਦੋਂ ਤੁਸੀਂ ਅੰਦਰ ਜਾਂਦੇ ਕੀ ਫੀਲ ਕੀ ਹੁੰਦਾ ਅੰਦਰ ਜਾ ਕੇ?
ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਜੀ।
ਹੂੰ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ, ਤੁਹਾਡੀਆਂ ਵੀ ਪੂਰੀਆਂ ਹੋਣਗੀਆਂ ਹੋਣਗੀਆਂ।
ਹਾਂਜੀ। ਹਾਂਜੀ, ਸਭ ਦੀਆਂ ਹੁੰਦੀਆਂ ਨੇ ਜੀ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਮੈਨੂੰ ਦੋ ਸਾਲ ਹੋ ਗਏ ਜੀ ਆਉਂਦੀ ਨੂੰ।
ਕਿ ਵਧੀਆ ਮਹਿਸੂਸ ਕਰਦੇ ਇੱਥੇ ਹੈਗੇ ਜੀ। ਇੱਥੇ ਆ ਕੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਹੂੰ ਅੰਦਰ ਸ਼ਹੀਦਾਂ ਦਾ ਪਹਿਰਾ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ, ਉਹ ਤਾਂ ਬਹੁਤ ਵਧੀਆ ਜੀ, ਵਧੀਆ ਜੀ।
ਹਾਂਜੀ ਹਾਂਜੀ ਕਿੰਨਾ ਚਿਰ ਹੋਇਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਹਾਂਜੀ। ਮੈਂ ਤਾਂ ਤੀਜੀ ਚੌਥੀ ਵਾਰੀ ਆਇਆ ਮੈਂ।
ਹੂੰ।
ਕਰਦੇ ਗੁਰਦੁਆਰਾ ਸਾਹਿਬ ਆ ਕੇ?
ਜੀ, ਮੈਂ ਦਿੱਲੀਓਂ ਆਈ ਹਾਂ, ਮੈਨੂੰ ਬਹੁਤ ਅੱਛਾ ਲੱਗਾ। ਮੇਰੇ ਦਸ ਦਿਨਾਂ ਵਿੱਚ ਦੂਸਰਾ ਚੱਕਰ ਲੱਗ ਗਿਆ ਦਿੱਲੀ ਤੋਂ। ਮੈਨੂੰ ਬਹੁਤ ਅੱਛਾ ਲੱਗਾ ਇੱਥੇ ਆਣ ਕੇ।
ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੁਹਾਨੂੰ ਤੁਹਾਡੀ?
ਸੰਗਤ, ਹਾਂਜੀ, ਸਾਰੀ ਸੰਗਤ ਨੂੰ ਦੇਖ ਕੇ ਮੈਨੂੰ ਆਨੰਦ ਆ ਗਿਆ ਬਹੁਤ ਜ਼ਿਆਦਾ। ਮੈਂ ਖੁਦ ਗੁਰਦੁਆਰੇ ਦੇ ਜੱਥੇ ਦੀ ਮੈਂਬਰ ਹੈਗੀ ਹਾਂ, ਮੈਨੂੰ ਬਹੁਤ ਆਨੰਦ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ, ਇਹ ਮੇਰਾ ਅੱਠਵਾਂ ਚੁਪਹਿਰਾ ਹੈ। ਬਹੁਤ ਵਧੀਆ ਸਕੂਨ ਮਿਲਦਾ ਹੈਗਾ, ਬਹੁਤ ਵਧੀਆ ਫੀਲ ਹੁੰਦਾ ਅਤੇ ਬਾਬਾ ਜੀ ਨੇ ਬਹੁਤ ਕੁਝ ਦਿੱਤਾ ਹੈਗਾ ਅਤੇ ਬਾਬਾ ਜੀ ਅੱਗੇ ਵੀ ਇੱਦਾਂ ਹੀ ਦਿੰਦੇ ਰਹੋਗੇ, ਆਪਾਂ ਵੀ ਚੁਪਹਿਰੇ ਲਾਉਂਦੇ ਰਵਾਂਗੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਵਾਹਿਗੁਰੂ ਜੀ, ਅੱਜ ਮੇਰਾ ਅੱਠਵਾਂ ਚੁਪਹਿਰਾ, ਉੱਦਾਂ ਡੇਲੀ ਆਉਂਦਾ।
ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ, ਤੁਹਾਡੀਆਂ ਵੀ ਪੂਰੀਆਂ ਹੋਈਆਂ ਨੇ?
ਹਾਂਜੀ, ਪੂਰੀਆਂ ਹੋ ਵੀ ਰਹੀਆਂ, ਹੁੰਦੀਆਂ ਵੀ ਹੈ। ਬਾਬਾ ਜੀ ਦੇ ਦਰ 'ਤੇ ਆਏ ਹਾਂ, ਪੂਰੀਆਂ ਹੋਊਗੀਆਂ ਹੀ।